ਵਿਦਿਆਰਥੀਆਂ ਦਾ ਜੋ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਸੰਘਰਸ਼ ਚੱਲ ਰਿਹਾ ਸੀਗਾ, ਉਹਦੇ ਸਮਰਥਨ ਦੇ ਵਿੱਚ ਵਿਦਿਆਰਥੀ ਜਥੇਬੰਦੀ ਆਲ ਇੰਡੀਆ ਸਟੂਡੈਂਟਸ ਐਸੋਸੀਏਸ਼ਨ AISA ਦੇ ਸੂਬਾ ਕਨਵੀਨਰ ਸਾਥੀ ਸੁਖਜੀਤ ਸਿੰਘ ਰਾਮਾਨੰਦੀ, ਜਿਨ੍ਹਾਂ ਨੂੰ ਇੱਥੇ ਰਸਤੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਹੈਗਾ। ਅਸੀਂ ਉਹਨਾਂ ਤੋਂ ਜਾਣਨਾ ਚਾਹੁੰਦੇ ਹੈਗੇ ਵੀ ਕੀ ਕਾਰਨ ਹੈ ਵੀ ਪੁਲਿਸ ਪ੍ਰਸ਼ਾਸਨ ਨੇ ਇੱਥੇ ਰੋਕਿਆ ਹੈ ਤੇ ਇਸ ਵਿਦਿਆਰਥੀ ਸੰਘਰਸ਼ ਦੇ ਵਿੱਚ ਮਤਲਬ ਕਿਉਂ ਸਰਕਾਰ ਵਾਰ-ਵਾਰ ਡਿੱਕੇ ਲਾ ਰਹੀ ਹੈ।
ਅੱਜ ਅਸੀਂ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵਿਦਿਆਰਥੀਆਂ ਦਾ ਮੋਰਚਾ ਚੱਲ ਰਿਹਾ ਹੈਗਾ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਯਾਨੀ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਉਹ ਕੇਂਦਰ ਸਰਕਾਰ ਵਿਦਿਆਰਥੀਆਂ ਤੋਂ ਖੋਹਣ ਦੇ ਰਾਹ ਤੁਰੀ ਹੋਈ ਹੈਗੀ। ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ, ਸੈਨੇਟ ਨੂੰ ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਪਰ ਬੇਸ਼ੱਕ ਉਹ ਨੋਟੀਫਿਕੇਸ਼ਨ ਆ ਜਿਹੜਾ ਸੈਨੇਟ ਨੂੰ ਭੰਗ ਕਰਨ ਦਾ ਇਹਨਾਂ ਨੇ ਵਾਪਸ ਲੈ ਲਿਆ ਗਾ, ਪਰ ਅਜੇ ਵੀ ਸਰਕਾਰ ਨੇ ਵਿਦਿਆਰਥੀਆਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸੈਨੇਟ ਦੀਆਂ ਚੋਣਾਂ ਕਰਨ ਦੀ ਐਲਾਨ ਨਹੀਂ ਕੀਤਾ ਹੈਗਾ ਤੇ ਜਿਹਨੂੰ ਲੈ ਕੇ ਸਾਂਝੇ ਵਿਦਿਆਰਥੀ ਮੋਰਚੇ ਵੱਲੋਂ ਸੰਘਰਸ਼ ਆ ਜਿਹੜਾ ਲੜਿਆ ਜਾ ਰਿਹਾ ਹੈਗਾ। ਅੱਜ 10 ਨਵੰਬਰ ਨੂੰ ਇਕੱਠ ਰੱਖਿਆ ਗਿਆ ਸੀਗਾ। ਅਸੀਂ ਵੀ ਪੰਜਾਬ ਦੇ ਵਿੱਚੋਂ ਸਾਰੀਆਂ ਮਜ਼ਦੂਰ, ਕਿਸਾਨ, ਵਿਦਿਆਰਥੀ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਸੀਗੀਆਂ ਤੇ ਅੱਜ ਸਾਨੂੰ ਇਹ ਚੰਡੀਗੜ੍ਹ ਪੁਲਿਸ ਨੇ ਚੰਡੀਗੜ੍ਹ ਦੇ ਐਂਟਰ ਹੋਣ ਤੇ ਮੇਨ ਗੇਟ ਤੇ ਸਾਨੂੰ ਰੋਕ ਲਿਆ ਹੈਗਾ। ਸੋ ਅਗਰ